ਇਸ ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਢੈਂਗੜਪੁਰ ਵਿਖੇ, ਜਿੱਥੇ ਕਿ ਬੰਨ ਦੇ ਹਾਲਾਤ ਜਿਹੜੇ ਨੇ ਕਾਫੀ ਨਾਜ਼ੁਕ ਬਣੇ ਹੋਏ ਨੇ। ਪਿੰਡ ਵਾਸੀ ਔਰ ਕਾਫੀ ਪ੍ਰਸ਼ਾਸਨ ਜਿਹੜਾ ਇੱਥੇ ਇਸ ਵਕਤ ਸਤਲੁਜ ਬੰਨ ਦੇ ਦਰਿਆ ਦੇ ਉੱਤੇ ਮੌਜੂਦ ਹੈ ਔਰ ਇਸ ਬੰਨ ਨੂੰ ਜਿਹੜਾ ਆ ਬੰਨਣ ਦੇ ਵਿੱਚ ਜਿਹੜੇ ਆ ਨੌਜਵਾਨ ਜਿਹੜੇ ਆ ਜੱਦੋਜਹਿਦ ਕਰ ਰਹੇ ਨੇ ਕਿ ਜਿਹੜਾ ਇਹ ਬੰਨ ਜਿਹੜਾ ਆ ਟੁੱਟਣ ਦੀ ਤਦਾਦ ਦੇ ਉੱਤੇ ਹੈਗਾ ਆ, ਉਸ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਸਕੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਵਕਤ ਸਤਲੁਜ ਦਰਿਆ ਦੇ ਬੰਨ ਉੱਤੇ ਮੌਜੂਦ ਹਾਂ, ਜਿੱਥੇ ਕਿ ਨੌਜਵਾਨ ਯੂਥ ਔਰ ਪ੍ਰਸ਼ਾਸਨ ਜਿਹੜਾ ਹੈਗਾ ਮਿੱਟੀ ਦੇ ਜਿਹੜੇ ਆ ਗੱਟਿਆਂ ਦੇ ਨਾਲ, ਬੋਰਿਆਂ ਦੇ ਨਾਲ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਜਿਹੜਾ ਆ ਟਰੈਕਟਰਾਂ ਦੇ ਨਾਲ ਜਿਹੜਾ ਜੱਦੋਜਹਿਦ ਕਰ ਰਿਹਾ ਹੈ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਪਿੰਡ ਦੇ ਜਿਹੜੇ ਨੇ ਨੌਜਵਾਨਾਂ ਦੇ ਨਾਲ ਨਾਲ ਜਿਹੜੀਆਂ ਨੇ ਬੀਬੀਆਂ ਭੈਣਾਂ ਵੀ ਜਿਹੜੀਆਂ ਨੇ ਆਪਣਾ ਯੋਗਦਾਨ ਪਾ ਰਹੀਆਂ ਨੇ। ਇੱਥੇ ਜਿਹੜਾ ਆ ਅੱਗੇ ਹੋ ਕੇ ਇਸ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਦੇ ਲਈ ਆਪਣਾ ਜਿਹੜਾ ਸਹਿਯੋਗ ਦੇ ਰਹੀਆਂ ਨੇ, ਤਾਂ ਜੋ ਜਿਹੜਾ ਆ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਆ ਬਚਿਆ ਜਾ ਸਕੇ, ਜਿਹੜਾ ਇਹ ਬੰਨ ਵਾ ਜਿਹੜਾ ਇਸ ਨੂੰ ਮਜ਼ਬੂਤ ਕੀਤਾ ਜਾ ਸਕੇ। ਦਿਨ ਰਾਤ ਨੌਜਵਾਨਾਂ ਨੇ ਇੱਥੇ ਦੇ ਇੱਕ ਕੀਤਾ ਹੋਇਆ ਹੈ ਕਿ ਇਸ ਬੰਨ ਨੂੰ ਜਿਹੜਾ ਆ ਮਜ਼ਬੂਤ ਕੀਤਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਕਾਫੀ ਜਿਹੜੀ ਆ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ ਹੋਏ ਨੇ। ਟਰੈਕਟਰਾਂ ਦੇ ਨਾਲ ਜਿਹੜਾ ਆ ਇਸ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ ਆ, ਤਾਂ ਕਿ ਜਿਹੜੀ ਹੈ ਪਾਣੀ ਦੀ ਮਾਰ ਤੋਂ ਬਚਿਆ ਜਾ ਸਕੇ। Punjab ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਆ ਹੜ੍ਹ ਜਿਹੜੇ ਆਏ ਹੋਏ ਨੇ, ਪਾਣੀ ਦੀ ਮਾਰ ਹੇਠਾਂ ਨੇ ਕਾਫੀ ਪਿੰਡ ਜਿਹੜੇ ਨੇ, ਲੇਕਿਨ ਇਸ ਜ਼ਿਲ੍ਹੇ ਨੂੰ ਵੀ ਜਿਹੜਾ ਪ੍ਰਸ਼ਾਸਨ ਔਰ ਪਿੰਡ ਦੇ ਜਿਹੜੇ ਆ ਇਹ ਨੌਜਵਾਨ ਯੂਥ ਵੱਲੋਂ ਵੀ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਪਿੰਡ ਨੂੰ ਜਿਹੜਾ ਆ ਪਾਣੀ ਦੀ ਮਾਰ ਤੋਂ ਬਚਾਇਆ ਜਾ ਸਕੇ, ਤਾਂ ਜੋ ਕੋਈ ਵੱਡਾ ਨੁਕਸਾਨ ਨਾ ਹੋ ਸਕੇ। ਲੇਕਿਨ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਇਸ ਬੰਨ ਨੂੰ ਬਰਸਾਤਾਂ ਦੇ ਦਿਨਾਂ ਤੋਂ ਪਹਿਲਾਂ ਹੀ ਦੇਖਣਾ ਚਾਹੀਦਾ ਸੀ ਕਿ ਇਸ ਬੰਨ ਦੀ ਸਥਿਤੀ ਕੀ ਹੈਗੀ ਆ। ਪਾਣੀ ਦਾ ਬਹਾਅ ਕਾਫੀ ਪਿੱਛੋਂ ਤੇਜ਼ ਹੈਗਾ ਸਤਲੁਜ ਦਰਿਆ ਦੇ ਵਿੱਚ। ਔਰ ਤਸਵੀਰਾਂ ਤੁਹਾਨੂੰ ਲਾਈਵ ਅਸੀਂ ਢੈਂਗੜਪੁਰ ਪਿੰਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇਹ ਜਿਹੜੇ ਨੌਜਵਾਨ, ਬਜ਼ੁਰਗ ਜਾਂ ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਆਪਣਾ ਜਿਹੜਾ ਹੈਗਾ ਯੋਗਦਾਨ ਪਾ ਰਹੇ ਨੇ। ਤਸਵੀਰਾਂ ਤੁਸੀਂ ਢੈਂਗੜਪੁਰ ਪਿੰਡ ਤੋਂ ਸਤਲੁਜ ਦਰਿਆ ਤੋਂ ਵੇਖ ਰਹੇ ਹੋ। ਤੇ ਤੁਸੀਂ ਵੇਖ ਰਹੇ ਹੋ NKN TV Banga.
ਕੀ ਹਾਲਾਤ ਕੀ ਨੇ ਔਰ ਕਿੰਨਾ ਪ੍ਰਬੰਧ ਹੈਗਾ ਜੀ?
ਦੇਖੋ ਜੀ, ਇਹ ਹੜ੍ਹਾਂ ਦੀ ਮਾਰ ਦੇ ਨਾਲ ਜਿਹੜਾ ਨੁਕਸਾਨ ਹੋਇਆ ਹੈ, ਉਹਦੇ ਲਈ ਸਾਰਾ punjab ਹੀ ਬੜਾ ਚਿੰਤਤ ਹੈ। ਬੜੇ ਦੁੱਖ ਦੀ ਗੱਲ ਹੈ ਕਿ ਕਿਸ ਤਰ੍ਹਾਂ ਬਾਰਿਸ਼ਾਂ ਹੋਈਆਂ ਔਰ ਕਿਸ ਤਰ੍ਹਾਂ ਜਿਹੜਾ ਕਿ ਪਾਣੀ ਦਾ ਵਹਾਅ ਵਧਿਆ, ਜਿਹੜਾ ਕਿ ਹਿਮਾਚਲ 'ਚ ਉੱਪਰ ਬਾਰਿਸ਼ਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਇਸੇ ਤਰ੍ਹਾਂ ਜਿਹੜਾ ਕਿ punjab ਦੇ ਵਿੱਚ ਵੀ ਇਸ ਹੜ੍ਹ ਨੂੰ ਦੇਖਦੇ ਹੋਏ ਅਸੀਂ ਜਿਹੜਾ ਕਿ ਸਾਡਾ ਇਲਾਕਾ ਅਸੀਂ ਸੇਫ ਮੰਨਦੇ ਸੀ, ਪਰ ਜਿਹੜਾ ਕਿ 2-3 ਦਿਨ ਤੋਂ ਜਿਹੜਾ ਕਿ ਲਗਾਤਾਰ ਮੀਂਹ ਪੈ ਰਿਹਾ, ਉਹਦੇ ਨਾਲ ਜਿਹੜਾ ਕਿ ਬਲਾਚੌਰ ਵਾਸੀਆਂ ਨੂੰ ਵੀ, ਚਾਹੇ ਨਵਾਂ ਸ਼ਹਿਰ ਲੱਗਦੇ, ਸਾਡੇ ਸਤਨਾਮ ਜਲਵਾਹਾ ਜੀ, ਭਾਈ ਸਾਹਿਬ ਵੀ ਇੱਥੇ ਦਿਨ ਰਾਤ, ਰਾਤ ਵੀ ਕਾਫੀ ਟਾਈਮ ਤੋਂ ਰਾਤ, ਸਾਰੀ ਰਾਤ ਇੱਥੇ ਬੈਠੇ ਰਹੇ ਹੈ। ਔਰ ਇਹਦੇ ਲਈ ਜਿਹੜਾ ਕਿ ਮੈਂ ਤਾਂ ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੀ ਇਹ ਸਥਿਤੀ ਹੈ, ਇਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਅਸੀਂ ਆਪਣੇ ਨੰਬਰ ਬਣਾਈਏ। ਨੰਬਰਾਂ ਦੀ ਗੱਲ ਨਹੀਂ ਹੈ, ਆਪਣੀ ਜਿਹੜੀ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦਾ ਸਾਥ ਦਈਏ। ਜਿੱਥੇ ਵੀ ਹੜ੍ਹਾਂ ਦੀ ਮਾਰ ਹੈ, ਉੱਥੇ ਜਾ ਕੇ ਉਹਨਾਂ ਦਾ ਭਰਪੂਰ ਜਿਹੜਾ ਕਿ ਸਾਥ
ਮੈਮ, ਹਾਲਾਤ ਕੀ ਹੈ? ਮੌਕੇ ਦੇ ਹਾਲਾਤ ਨਜ਼ਾਕਤ ਕੀ ਹੈ?
ਜਿਹੜੇ ਹੁਣ ਦੇ ਹਾਲਾਤ ਹੈ, ਤੁਹਾਡੇ ਸਾਹਮਣੇ ਹੀ ਹੈ। ਸਾਰਾ ਪ੍ਰਸ਼ਾਸਨ ਵੀ ਇੱਥੇ ਆਇਆ ਔਰ ਸਾਰੇ ਜਿਹੜੇ ਸਾਡੇ ਪਿੰਡਾਂ ਦੇ ਲੋਕ ਹੈ, ਉਹ ਵੀ ਸਾਰੇ ਨੌਜਵਾਨ ਯੂਥ ਹੈ ਜਿਹੜਾ, ਉਹ ਬਹੁਤ ਹੀ ਜਿਹੜੀ ਮਿਹਨਤ ਦੇ ਨਾਲ ਲੱਗਿਆ ਹੋਇਆ ਹੈ। ਔਰ ਦੇਖ ਲਓ, ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਵੀ ਪੱਤਰਕਾਰ ਵੀਰ ਆਪਣੇ ਮਾਧਿਅਮ ਦੇ ਰਾਹੀਂ ਜਿਹੜਾ ਕਿ ਲੋਕਾਂ ਨੂੰ ਸੁਚੇਤ ਕਰਦੇ ਆ ਕਿ ਡਰੋ ਨਾ, ਤੁਹਾਡੇ ਨਾਲ ਆ ਸਾਰੇ ਜਣੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਸ਼ਾਂਤੀ ਨਾਲ ਬੈਠੇ ਆ, ਨਹੀਂ ਤਾਂ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਸੀ ਕਿ ਕੱਲ ਜਦੋਂ ਅਨਾਉਂਸਮੈਂਟ ਹੋਈ ਹੈ, ਭਾਈ ਸਾਹਿਬ ਜਲਵਾਹਾ ਜੀ ਨੇ ਦੱਸਿਆ ਕਿ ਵੀ ਲੋਕ ਆਪਣੇ ਘਰਾਂ ਦੇ ਵਿੱਚੋਂ ਆਪਣੇ ਘਰ ਖਾਲੀ ਕਰਕੇ ਜਿਹੜੇ ਕਿ ਛੱਡ ਕੇ ਚੱਲ ਪਏ ਸੀਗੇ। ਇਸ ਸਥਿਤੀ ਦੇ ਵਿੱਚ ਬੜੀ ਨਾਜ਼ੁਕ ਸਥਿਤੀ ਆ ਗਈ ਸੀ। ਔਰ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਡਰੋ ਨਾ, ਸਾਰਾ ਪ੍ਰਸ਼ਾਸਨ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਆ। ਔਰ ਮੇਰੇ ਪੱਤਰਕਾਰ ਭਰਾ ਜਿਹੜੇ ਕਿ ਵੀਰ ਜਿਹੜੇ ਕਿ ਹਮੇਸ਼ਾ ਜਿਹੜੇ ਕਿ ਆਪਣੀ ਕਵਰੇਜ ਕਰਨ ਵਾਸਤੇ, ਤੁਹਾਨੂੰ ਸ਼ਾਂਤ ਰਹਿਣ ਵਾਸਤੇ ਜਿਹੜੇ ਕਿ ਤੁਹਾਡੇ ਕੋਲ ਪਹੁੰਚੇ ਹੈ, ਤੁਹਾਡਾ ਵੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਔਰ ਵੀ ਪਿੰਡ
ਦੋ ਗੱਡੀਆਂ ਢੈਂਗੜਪੁਰ ਵਾਲੇ ਰਸਤੇ ਵਿੱਚ ਖੜੀਆਂ, ਉਹਨਾਂ ਦੇ ਪਿੱਛੇ ਜੇਸੀਬੀ ਖੜੀ।
ਟੈਂਗੜਪੁਰ ਜੀ, ਇੱਧਰ ਪਾਣੀ ਦੇ ਬਹਾਵ ਕਰਕੇ ਥੋੜੀ ਅੰਡਰ ਕਟਿੰਗ ਨਜ਼ਰ ਆਈ ਹੈ। ਕੱਲ ਪਰਸੋਂ ਤੋਂ ਦੋ ਕੁ ਦਿਨਾਂ ਤੋਂ ਅੰਡਰ ਕਟਿੰਗ ਹੋ ਰਹੀ ਹੈ ਤੇ ਨਾਲ ਹੀ ਹੁਣ ਉਹਦੀ ਫੋਰਟੀਫਿਕੇਸ਼ਨ ਵੀ ਸ਼ੁਰੂ ਕਰਾ ਦਿੱਤੀ ਹੈ। ਡਰੇਨੇਜ ਵਿਭਾਗ ਵੱਲੋਂ ਜੋ ਹੈ ਇੱਥੇ ਇਹਨਾਂ ਦੇ ਜੰਬੋ ਬੈਗਸ ਤੇ ਹੋਰ ਸਮਾਨ ਜਾਲ ਬੰਨ੍ਹ ਕੇ ਜੋ ਹੈ ਕੰਮ ਕਰਾਏ ਜਾ ਰਹੇ ਨੇ।
ਮੈਡਮ, ਪਿੰਡ ਦੇ ਲੋਕ ਨੇ ਹਫਤਾ ਪਹਿਲੇ ਦੱਸਿਆ ਸੀ ਕਿ ਹਾਲਾਤ ਬਹੁਤ ਨਾਜ਼ੁਕ ਹੈ, ਤੁਸੀਂ ਘਰ ਕੋਈ ਇੱਥੇ ਰਾਹਤ ਕਾਰਜ ਕਰੋ, ਕੰਮ ਸ਼ੁਰੂ ਕਰੋ, ਲੇਕਿਨ ਡਰੇਨੇਜ ਡਿਪਾਰਟਮੈਂਟ ਕੋਈ ਕੰਮ ਨਹੀਂ ਕੀਤਾ। ਅਗਲੀ ਰਿਪੋਰਟ ਉਹਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਗਲਤ ਰਿਪੋਰਟ ਦਿੱਤੀ ਹੈ। ਅਗਲੀ ਕਾਰਵਾਈ ਕੀ ਹੋਏਗੀ ਉਸ ਦੇ ਉੱਤੇ?
ਇਹ ਜੀ ਟੈਕਨੀਕਲ ਅਸੈਸਮੈਂਟ ਹੁੰਦੀ ਹੈ, ਡਰੇਨੇਜ ਵਿਭਾਗ ਤੋਂ ਜਿਵੇਂ ਅਸੈਸਮੈਂਟ ਆਈ ਉਵੇਂ ਕੰਮ ਹੋ ਹੀ ਗਏ, ਬਟ ਹੁਣ ਜੋ ਊਣਤਾਈਆਂ ਵੀ ਨਜ਼ਰ ਆ ਰਹੀਆਂ, ਇਸ 'ਚ ਫਿਕਰ ਵਾਲੀ ਕੋਈ ਗੱਲ ਨਹੀਂ ਹੈ। ਇੱਕ ਵਾਰੀ ਸਾਡਾ ਹੁਣ ਇਹ ਹੈਗਾ ਹੈ ਕਿ ਮੌਕਾ ਅਸੀਂ ਸਾਂਭੀਏ, ਲੋਕਾਂ ਦੀ ਜਾਨ ਮਾਲ ਬਚਾਈਏ ਤੇ ਬਾਅਦ ਦੇ ਵਿੱਚ ਜੋ ਕਾਰਵਾਈ ਹੈ ਜਾਂ ਇਸ ਤੇ ਡਿਊ ਇਨਕੁਆਇਰੀ ਵੀ ਜੋ ਹੈ ਇਸ ਨੂੰ ਦੇਖ ਲਿਆ ਜਾਏਗਾ।
ਮੈਡਮ, ਤੁਸੀਂ ਖੁਦ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਰੋਕਿਆ ਹੈ, ਇਹਦਾ ਕੀ ਕਾਰਨ?
ਮੈਂ ਕਰੈਕਟ ਕਰਾਂਗੀ ਜੀ, ਮੈਂ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਕਦੀ ਨਹੀਂ ਰੋਕਿਆ। ਪੱਤਰਕਾਰ ਸਾਡੀ ਸਟਰੈਂਥ ਹੈ, ਲੋਕਾਂ ਤੱਕ ਸਾਡੀ ਆਵਾਜ਼ ਵੀ ਪਹੁੰਚਾਉਂਦੇ ਨੇ। ਪੱਤਰਕਾਰਿਤਾ ਤੋਂ ਬਿਨਾਂ I think ਅਸੀਂ ਲੋਕਾਂ ਨਾਲ ਗੱਲਬਾਤ ਵੀ ਨਹੀਂ ਕਰ ਸਕਦੇ। ਹਾਂ, ਮੈਂ ਇੰਨਾ ਜ਼ਰੂਰ ਕਿਹਾ ਕਿ ਖੱਡ ਦੇ ਏਰੀਆ ਵਿੱਚ ਜਦੋਂ ਤੁਸੀਂ ਕਵਰ ਕਰ ਰਹੇ ਹੋ, ਉੱਥੇ ਕੰਮ ਦੇ ਵਿੱਚ ਖਲਲ ਪੈਂਦਾ ਹੈ। ਉਹ ਸੇਫ ਜ਼ੋਨ ਵੀ ਨਹੀਂ ਹੈ, ਨਾ ਤੁਹਾਡੇ ਵਾਸਤੇ ਨਾ ਹੋਰਾਂ ਵਾਸਤੇ। ਫੰਕਸ਼ਨਲ ਜ਼ੋਨ ਹੈ, ਕੰਮ ਹੋ ਰਿਹਾ ਸੀਗਾ, ਉੱਥੇ ਮੈਂ ਕੰਮ ਕਰਨ ਤੋਂ ਰੋਕਿਆ।
ਆਮ ਲੋਕ ਕਰ ਰਹੇ ਹੋ, ਉਸ ਸੇਫ ਜ਼ੋਨ में ਨਹੀਂ?
ਉਹਨਾਂ ਨੂੰ ਵੀ ਟਰੈਕ ਕੀਤਾ ਜਾ ਰਿਹਾ ਜੀ।
ਠੀਕ, thank you. ਢੈਂਗੜਪੁਰ ਦੇਖਣ ਹੈ ਮਾਹੌਲ ਸਰ, ਕੀ ਹਾਲਾਤ ਕੀ ਸਰ ਇੱਥੇ?
ਇਹ ਜੀ ਧੈਂਗੜਪੁਰ ਦੇ ਵਿੱਚ ਅਸੀਂ ਆਏ ਹੈਗੇ ਹਾਂ, ਡੀਸੀ ਸਾਹਿਬ ਵੀ ਆਏ ਸੀਗੇ ਤੇ ਹੁਣ ਮੈਂ ਵੀ ਮੌਕਾ ਦੇਖਿਆ ਹੈਗਾ। ਜੋ ਪਿੰਡ ਵਾਲੇ ਦੱਸ ਰਹੇ ਕਿ ਕੱਲ੍ਹ ਨਾਲੋਂ ਜਿਹੜਾ ਹੈਗਾ ਬਹਾਵ ਘੱਟ ਹੈਗਾ। ਬਾਕੀ ਰਾਹਤ ਕਾਰਜ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਜਾਰੀ ਹੈ ਤੇ ਅਸੀਂ ਵੀ ਉਹਨਾਂ ਨੂੰ ਪੂਰਾ ਕਨਵੇ ਕੀਤਾ ਕਿ ਜੇ ਸਾਡੇ ਵੱਲੋਂ ਕੋਈ ਹੈਲਪ ਦੀ ਲੋੜ ਹੈ ਤਾਂ ਅਸੀਂ ਵੀ ਪੂਰਾ ਤਿਆਰ ਹਾਂ।
ਹਾਲਾਤ ਬਹੁਤ ਨਾਜ਼ੁਕ ਦੱਸਦੇ ਰਾਤ ਸੀਗਾ ਜੀ।
ਕਿਉਂਕਿ punjab ਦੇ ਅੰਦਰ ਪਿਛਲੇ ਕਈ ਦਿਨਾਂ ਤੋਂ ਬੜੇ ਨਾਜ਼ੁਕ ਹਾਲਾਤ ਚੱਲ ਰਹੇ ਆ। ਕੁਦਰਤ ਦਾ ਜਿਹੜਾ ਕਹਿਰ ਆ, ਸਾਨੂੰ ਰਲ ਮਿਲ ਕੇ ਉਹ 'ਚ ਮਦਦ ਕਰਨੀ ਚਾਹੀਦੀ ਹੈ। ਔਰ ਫਿਰ ਵੀ ਸਾਡਾ ਜਿਹੜਾ ਜ਼ਿਲ੍ਹਾ ਆ, ਉਹ ਕਾਫੀ ਹੱਦ ਤੱਕ ਸੇਫ ਆ। ਔਰ ਜਿਹੜੀਆਂ ਇੱਕ ਦੋ ਪ੍ਰੋਬਲਮਸ ਆਈਆਂ, ਜਿੱਦਾਂ ਧੈਂਗੜਪੁਰ ਦੀ ਦੱਸਦੇ ਆ, ਤਲਵੰਡੀ ਦੀ ਪੂਰੀ ਆ ਔਰ ਪੰਦਰਾਵਲ ਦੀ ਆ, ਉੱਥੇ ਜ਼ਿਲ੍ਹਾ ਪ੍ਰਸ਼ਾਸਨ ਔਰ ਸਮੁੱਚੇ ਨਗਰ ਨਿਵਾਸੀ ਲੋਕ ਸਾਰੇ ਰਲ ਮਿਲ ਕੇ ਐਫਰਟਸ ਕਰ ਰਹੇ ਆ, ਕਿਉਂਕਿ ਇਹ ਸਾਰਿਆਂ ਦਾ ਕਾਮਨ ਕਾਜ਼ ਆ। ਇਹਦੇ ਵਿੱਚ ਆਪਾਂ ਕਿਸੇ ਨੂੰ, ਸਾਰਿਆਂ ਨੂੰ ਨਾਲ ਲੈ ਕੇ ਆਪਾਂ ਚੱਲ ਸਕਦੇ ਹਾਂ। ਇਹ ਇੱਕ ਮਨੁੱਖੀ ਜੀਵਨ ਨੂੰ ਬਚਾਉਣ ਦੀ ਗੱਲ ਹੈ। ਆਪਾਂ ਰਲ ਮਿਲ ਕੇ ਫਸਲਾਂ ਆ, ਜਾਨਵਰ ਵਾ, ਪਰਿਵਾਰ ਵਾ, ਆਪਣੇ ਖੇਤੀਬਾੜੀ ਆ, ਜੇ ਆਪਾਂ ਰਲ ਮਿਲ ਕੇ
ਐਮਐਲਏ ਸਾਹਿਬ, ਪ੍ਰਸ਼ਾਸਨ ਕੀ ਅਣਗਹਿਲੀ ਕਾਰਨ ਘਟਨਾ ਨਹੀਂ ਘਟੀ ਹੈ, ਜਿਸ ਤਰ੍ਹਾਂ ਹਾਲਾਤ ਉਤਪੰਨ ਹੁਆ ਹੈ? ਜਦ ਪਿੰਡ ਵਾਸੀ ਹਫਤਾ 10 ਦਿਨ ਪਹਿਲੇ ਦੱਸ ਰਹੇ ਪ੍ਰਸ਼ਾਸਨ ਨੂੰ, ਜਾਂ ਡਰੇਨੇਜ ਡਿਪਾਰਟਮੈਂਟ ਹੈ, ਉਹ ਕੁਝ ਨਹੀਂ ਕਰ ਰਿਹਾ, ਕਾਰਨ ਕੀ ਹੈ? ਪ੍ਰਸ਼ਾਸਨ ਅਣਗਹਿਲੀ ਹੈ?
ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਜਿਹੜੀਆਂ ਰੋਕਾਂ ਲਵਾਉਣੀਆਂ ਹੁੰਦੀਆਂ, ਉਹ ਕਿਤੇ ਨਾ ਕਿਤੇ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਆ, ਉਹਨਾਂ ਨੇ ਅਲਾਉ ਤਾਂ ਕੀਤਾ ਸੀ ਠੇਕੇਦਾਰ ਨੂੰ, ਔਰ ਇਹ ਲੇਟ ਹੋਏ ਆ। ਪਰ ਆਪਾਂ ਦੇਖੀਏ, ਜੇ ਆਪਾਂ ਮਾਝਾ ਮਾਲਵਾ ਦੇਖੀਏ, ਤਰਨਤਾਰਨ ਜ਼ਿਲ੍ਹੇ ਦੇ ਅੰਦਰ 7 ਕਿਲੋਮੀਟਰ ਲਗਾਤਾਰ ਲੰਮਾ ਪਾਣੀ ਵਹਿ ਰਿਹਾ। ਮਾਧੋਪੁਰ ਦਾ ਹੈੱਡ ਵਰਕਸ ਟੁੱਟ ਗਿਆ, ਤਾਂ ਕਰਕੇ ਇਹਦੇ ਵਿੱਚ ਆਪਾਂ ਪਾਣੀ ਦੇ ਅੱਗੇ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ।
ਜਦ ਪਿੰਡ ਵਾਸੀ ਪਹਿਲਾਂ ਦੱਸ ਰਹੇ ਸੀ ਕਿ ਹਾਲਾਤ ਇੱਥੇ ਉਤਪੰਨ ਹੋ ਸਕਦਾ ਹੈ, ਤੁਸੀਂ ਇਸੀ ਕਰੋ, ਰਾਹਤ ਕਰੋ, ਕਿਉਂ ਨਹੀਂ ਕਰ ਰਹੇ ਸੀ ਪ੍ਰਸ਼ਾਸਨ?
ਜਿਸ ਦਿਨ ਮੈਂ ਪਹਿਲਾਂ ਆਇਆ ਸੀ, ਉਦੋਂ ਅੱਗੇ ਤੱਕ ਸੀਗਾ ਬੰਨ, ਉਦੋਂ ਵੀ ਲੱਗੇ ਹੋਏ ਸੀ ਆਪਣਾ ਪ੍ਰਸ਼ਾਸਨ ਵੀ, ਡਿਪਾਰਟਮੈਂਟ ਵੀ, ਪਿੰਡ ਵਾਸੀ ਵੀ।
ਸੁੱਤੇ ਹੋਏ ਸੀ ਕੁੰਭਕਰਨੀ ਨੀਂਦ ਲੈ ਕੇ।
ਉਦੋਂ ਵੀ ਅਸੀਂ ਬੇਨਤੀ ਕੀਤੀ ਸੀ ਵੀ ਜਿੱਥੇ ਕਿਤੇ ਸਾਡੀ ਵੀ ਜ਼ਰੂਰਤ ਆ ਪਰਸਨਲੀ, ਚਾਹੇ ਉਹ ਤੇਲ ਦੀ ਹੋਵੇ, ਚਾਹੇ ਲੰਗਰ ਦੀ ਹੋਵੇ, ਆਪਾਂ ਵੀ ਤਿਆਰ ਹਾਂ ਔਰ ਨਗਰ ਨਿਵਾਸੀ ਵੀ ਤਿਆਰ ਸੀ। ਉਹ ਲੋਕ ਅੱਜ ਵੀ ਦੇਖੋ ਟਰੈਕਟਰ ਲੈ ਕੇ ਆਏ ਆ।
ਤੁਸੀਂ ਇੱਕ ਐਮਐਲਏ ਸਾਹਿਬ ਹੋ, यहाँ ਮੀਡੀਆ ਨੂੰ ਵੀ ਕਵਰੇਜ ਕਰਨ ਤੋਂ ਰੋਕ ਰਹੇ ਨੇ ਔਰ ਪਬਲਿਕ ਸਰੇਆਮ ਜਾ ਰਹੇ ਹੈ, ਵੀਡੀਓ ਬਣਾ ਰਹੇ ਹੈ, ਉਹਨਾਂ ਨੂੰ ਕੋਈ ਨਹੀਂ ਰੋਕ ਰਿਹਾ ਜੀ।
ਤੁਸੀਂ ਵੀ ਤਾਂ ਵਧੀਆ ਪੱਖ ਪੇਸ਼ ਕਰ ਰਹੇ ਆ, ਤੁਹਾਨੂੰ ਰੋਕਣਾ ਨਹੀਂ ਚਾਹੀਦਾ।
ਪਰਸਨਲੀ ਕਿਸੇ ਦਾ ਨਾਮ ਲੈ ਕੇ ਹਿੱਟ ਕਰਕੇ ਮੀਡੀਆ ਰੋਕ ਰਿਹਾ ਹੈ, ਇਹ ਮਾੜੀ ਗੱਲ ਹੈ ਪ੍ਰਸ਼ਾਸਨ ਦਾ ਕਿ ਪ੍ਰਸ਼ਾਸਨ ਦੀ ਕਮੀਆਂ ਨਜ਼ਰ ਆ ਰਹੀ ਹੈ ਫਿਰ
ਤੁਸੀਂ ਵੀ ਤਾਂ ਵਧੀਆ ਗੱਲ ਕੱਲ ਪਰਸੋਂ ਦਾ ਲੋਕਾਂ ਦੇ ਅੰਦਰ ਬੜੀ ਚਿੰਤਾ ਸੀ ਵੀ ਪਤਾ ਨਹੀਂ ਕਿੱਥੋਂ ਬੰਨ ਟੁੱਟ ਜਾਣਾ। ਜੇ ਤੁਸੀਂ ਸਹੀ ਲੋਕਾਂ ਨੂੰ ਦਿਖਾ ਦੋਗੇ, ਲੋਕ ਜਾਂ ਤੇ ਜਿਹੜੀ ਕੋਈ ਡਰ ਦੀ ਭਾਵਨਾ ਉਹ ਨਿਕਲ ਸਕਦੀ ਹੈ। ਇਸ ਕਰਕੇ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਗਾਈਡ ਕਰਨਾ ਚਾਹੀਦਾ ਵੀ ਭਾਈ ਸਾਰੇ ਲੱਗੇ ਹੋ, ਆਪਾਂ ਰਲ ਮਿਲ ਕੇ ਮਾਹੌਲ ਠੀਕ ਹੋ ਸਕਦਾ।
काम तो कुछ लोग कर रहे हैं, कुछ तो मूक दर्शक बने हुए देख रहे हैं।
ਕਿਸੇ ਦਾ ਕਿਉਂਕਿ ਵੱਡੀ ਗਿਣਤੀ 'ਚ ਲੋਕ, ਮੇਰੀ ਇਹ ਵੀ ਬੇਨਤੀ ਹੈ, ਕਾਫੀ ਤਾਂ ਲੋਕ ਇੱਥੇ ਰੀਲਾਂ ਬਣਾਉਣ ਦੇਖਣ ਲਈ ਆਉਂਦੇ ਆ। ਆਪਾਂ ਇੱਕ ਤਾਂ ਲੜਾਈ ਲੜ ਰਹੇ ਹਾਂ, ਬਹੁਤ ਵੱਡੀ ਕੁਦਰਤ ਦੀ ਮਾਰ ਦਾ ਮੁਕਾਬਲਾ ਕਰ ਰਹੇ ਹਾਂ, ਆਪਾਂ ਇਹਨੂੰ ਪਿਕਨਿਕ ਸਪੌਟ ਨਾ ਬਣਾਈਏ। ਇਹ ਮੇਰੀ ਬੇਨਤੀ ਤੁਹਾਡੇ ਨਾਲ ਹੈ ਵੀ ਆਪਾਂ ਰਲ ਮਿਲ ਕੇ ਜਿਹੜਾ ਕੋਈ ਸਹਿਯੋਗ ਜਿੱਦਾਂ ਦਾ ਵੀ ਹੈਗਾ ਉਦਾਂ ਦਾ ਕਰੇ। ਔਰ ਤੁਹਾਡੇ ਵੱਲੋਂ ਵੀ ਮੇਰੀ ਬੇਨਤੀ, ਤੁਸੀਂ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਦਿਖਾ ਰਹੇ ਹੋ ਉਹਦਾ ਵੀ ਧੰਨਵਾਦ, ਤਾਂ ਜੋ ਲੋਕ ਪੈਨਿਕ ਨਾ ਹੋਣ।
ਠੀਕ ਹੈ।
Thank you sir.
Thank you.
ਕੀ ਹਾਲਾਤ ਨੇ ਇਸ ਵੇਲੇ?
ਇੱਕ ਸੈਕਿੰਡ।
ਕੀ ਹਾਲਾਤ ਕੀ ਹੈ?
ਜੀ, ਦੇਖੋ, ਜਿਹੜੇ ਹਾਲਾਤ ਰਾਤੀ ਬਹੁਤ ਜ਼ਿਆਦਾ ਚਿੰਤਾਜਨਕ ਸੀਗੇ, ਹੁਣ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜੀ ਸਥਿਤੀ ਆ ਕੰਟਰੋਲ ਹੇਠ ਆ। ਰਾਤੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜੀ ਅਨਾਉਂਸਮੈਂਟ ਕਰਨ ਤੋਂ ਬਾਅਦ ਇੱਥੇ ਇਲਾਕੇ ਦੇ ਨੌਜਵਾਨ, ਬਜ਼ੁਰਗ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਜਿਹੜਾ ਮਤਲਬ ਇੱਕ ਤਰ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋ ਚੱਲਾ ਸੀ, ਉਹ ਤੇ ਪੂਰੀ ਰਾਤ ਜੱਦੋਜਹਿਦ ਕੀਤੀ ਹੈ। ਮੈਂ ਵੀ ਪੂਰੀ ਰਾਤ, ਮੈਂ ਤੜਕੇ 4 ਵਜੇ ਤੱਕ, 4:30 ਵਜੇ ਮੈਂ ਇੱਥੋਂ ਗਿਆ। ਪੂਰੀ ਰਾਤ, ਰਾਤੀ 10 ਵਜੇ ਤੋਂ ਲੈ ਕੇ ਤੜਕੇ 4 ਵਜੇ ਤੱਕ ਪੂਰੀ ਜੱਦੋਜਹਿਦ ਕਰਕੇ, ਦਰਖਤ ਵੱਢ ਵੱਢ ਕੇ ਸਿੱਟ ਕੇ, ਮਿੱਟੀ, ਥੈਲੇ, ਹਰ ਤਰ੍ਹਾਂ ਦੇ ਨਾਲ, ਜੰਬੋ ਬੈਗਾਂ ਦੇ ਨਾਲ, ਜਾਲਾਂ ਦੇ ਨਾਲ ਇੱਥੇ ਜਿਹੜਾ ਕੰਟਰੋਲ ਕੀਤਾ ਗਿਆ। ਸੋ ਹੁਣ ਜਿਹੜਾ ਆ ਪਾਣੀ ਦਾ ਕੱਲ ਜਿਹੜਾ ਆ 1,14,000 ਕਿਊਸਿਕ ਪਾਣੀ ਉਹ ਚੱਲ ਰਿਹਾ ਸੀ, ਅੱਜ ਕਰੀਬ 80,000 ਕਿਊਸਿਕ ਜਿਹੜਾ ਪਾਣੀ ਆ ਉਹ ਚੱਲ ਰਿਹਾ। ਪਾਣੀ ਦਾ ਪੱਧਰ ਵੀ ਰਾਤੇ ਨਾਲੋਂ ਘਟਿਆ ਆ। ਔਰ ਜਿਹੜਾ ਹੁਣ ਉਹ ਸਾਰੇ ਸਾਡੇ ਸਾਥੀਆਂ ਵੱਲੋਂ, ਸਾਰੇ ਨੌਜਵਾਨ ਭਰਾਵਾਂ ਵੱਲੋਂ, ਸਮੁੱਚਾ ਪ੍ਰਸ਼ਾਸਨ ਵੀ, ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ ਸਾਰੇ ਇੱਥੇ ਮੌਜੂਦ ਨੇ, ਆ ਕੇ ਗਏ ਨੇ ਔਰ ਸਮੁੱਚਾ ਪ੍ਰਸ਼ਾਸਨ ਜਿਹੜਾ ਆ ਉਹ ਇੱਥੇ ਮੌਜੂਦ ਹੈ।
ਇਹ ਹਾਲਾਤ ਉਤਪੰਨ ਕਿਉਂ ਹੋਏ? ਪਿੰਡ ਵਾਸੀ ਇੱਕ ਹਫ਼ਤਾ ਪਹਿਲੇ ਦੱਸਿਆ ਪ੍ਰਸ਼ਾਸਨ ਨੂੰ।
ਕਿ ਇੱਥੇ ਹਾਲਾਤ ਖਰਾਬ ਹੈ।
ਨਹੀਂ, ਦੇਖੋ, ਹਾਲਾਤ ਬਿਲਕੁਲ ਕੁਦਰਤ ਦੀ ਕਰੋਪੀ ਮੂਹਰੇ ਕੋਈ ਜ਼ੋਰ ਨਹੀਂ ਚੱਲਦਾ ਕਿਸੇ ਦਾ। ਇਹ ਜਿਹੜਾ ਲਗਾਤਾਰ ਪਹਾੜਾਂ ਦੇ ਵਿੱਚ ਮੀਂਹ ਪੈਣ ਦੇ ਨਾਲ ਇਹ ਜਿਹੜਾ ਪਾਣੀ ਦਾ ਪੱਧਰ ਵਧਣ ਕਰਕੇ ਇਹ ਹਾਲਾਤ ਬਣੇ ਆ। ਸੋ ਬਾਕੀ ਤਾਂ ਹੁਣ ਦੇਖੋ, ਜੇ ਆਪਾਂ ਕਹੀਏ ਵੀ ਪਾਣੀ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੈਗਾ, ਖਵਾਜਾ ਬਲੀ ਕਰ ਭਲੀ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਆ। ਸੋ ਬਾਕੀ ਸਥਿਤੀ ਕੰਟਰੋਲ ਹੇਠ ਆ।
ਪ੍ਰਸ਼ਾਸਨ ਦੇ ਜਿਹੜੇ ਡਿਪਾਰਟਮੈਂਟ ਹੈ, ਉਹ ਆਪਣੀ ਗਲਤੀ ਕਿਉਂ ਨਹੀਂ ਮੰਨਦੇ ਤੁਸੀਂ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਡੀਸੀ ਸਾਹਿਬ ਬਹੁਤ ਹੀ ਕਾਬਲ ਅਫਸਰ ਨੇ। ਰਾਤੀ ਨਾ ਤਾਂ ਉਹ ਸੁੱਤੇ ਨੇ, ਨਾ ਅਸੀਂ ਇੱਥੇ ਸੁੱਤੇ ਆ। ਉਹ ਬੰਦਾ ਮੈਨੂੰ ਸਾਡੇ ਜ਼ਿਲ੍ਹੇ ਦਾ ਮਾਣਯੋਗ ਸਾਡੇ ਡੀਸੀ ਸਾਹਿਬ 10-10 ਮਿੰਟ ਬਾਅਦ ਪੂਰੀ ਰਾਤ ਮੇਰੇ ਨਾਲ ਗੱਲ ਕਰਦੇ ਰਹੇ ਨੇ, ਕਿਉਂਕਿ ਨਾ ਇੱਥੇ ਜਿਹੜਾ ਡਰੇਨੇਜ ਵਿਭਾਗ ਦਾ ਇੱਕ ਐਸਡੀਓ ਸੀ ਹਰਜਿੰਦਰਪਾਲ, ਮੈਂ ਉਹਦਾ ਨਾਂ ਲੈ ਕੇ ਕਹਿ ਰਿਹਾ, ਉਸ ਬੰਦੇ ਨੇ ਸਮੁੱਚੇ ਪ੍ਰਸ਼ਾਸਨ ਨੂੰ ਮਿਸਗਾਈਡ ਕੀਤਾ, ਜਿਹਦੀ ਮਤਲਬ ਬੇਵਕੂਫੀ ਕਰਕੇ ਮੈਂ ਕਹਿ ਸਕਦਾ ਇਹ ਜਿਹੜਾ ਸਾਰਾ ਜਿਹੜਾ ਇੱਥੇ ਨੁਕਸਾਨ ਹੋ ਜਾਣਾ ਸੀ ਬਹੁਤ ਵੱਡਾ। ਮੈਂ ਉਸ ਬੰਦੇ ਨੂੰ 3 ਦਿਨ ਤੋਂ ਇੱਥੇ ਆ ਕੇ ਉਹਨੂੰ ਮੈਂ ਕਹਿ ਰਿਹਾ ਸੀ ਕਿ ਆਹ ਆਹ ਚੀਜ਼ਾਂ ਦਾ ਪ੍ਰਬੰਧ ਕਰ, ਕਿਉਂਕਿ ਸਮੁੱਚੀ ਸਰਕਾਰ ਸਾਨੂੰ ਮਿੰਟ ਮਿੰਟ ਬਾਅਦ ਕਾਲ ਕਰਕੇ ਕਹਿ ਰਹੇ ਆ ਕਿ ਭਾਈ ਜਿੱਥੇ ਵੀ ਕਿਤੇ ਕੋਈ ਚਿੰਤਾਜਨਕ ਸਥਿਤੀ ਆ, ਜਿੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਕਰਨ ਦੀ ਲੋੜ ਆ, ਸੋ ਤੁਸੀਂ ਸਰਕਾਰ ਦਾ ਐਜ਼ ਏ ਨੁਮਾਇੰਦਿਆਂ ਦੇ ਤੌਰ ਤੇ ਜਾ ਕੇ ਉੱਥੇ ਪ੍ਰਬੰਧ ਕਰਾਓ। ਆਲਰੇਡੀ ਜਿਹੜੇ ਸਰਕਾਰ ਵੱਲੋਂ ਬਕਾਇਦਾ ਫੰਡ ਭੇਜੇ ਗਏ ਨੇ, ਪੈਸੇ ਭੇਜੇ ਗਏ ਨੇ, ਤੇ ਜੇ ਇੱਥੇ ਕੋਈ ਪ੍ਰਬੰਧ ਨਹੀਂ ਹੁੰਦਾ ਤਾਂ ਲੋਕੀ ਤਾਂ ਗਾਲਾਂ ਸਰਕਾਰ ਨੂੰ ਕੱਢਦੇ ਆ ਨਾ, ਲੋਕੀ ਤਾਂ ਮੰਦਾ ਚੰਗਾ ਸਰਕਾਰ ਨੂੰ ਬੋਲਣਗੇ। ਔਰ ਐਸਡੀਓ ਨੂੰ ਮੈਂ 3 ਦਿਨ ਤੋਂ ਕਹਿ ਰਿਹਾ ਸੀ ਕਿ ਭਾਈ ਭਾਜੀ ਦੇਖੋ, ਹਜੇ ਆ ਜਿਹੜਾ ਆਪਾਂ ਔਖੇ ਸਮੇਂ ਤੋਂ ਨਿਕਲ ਲਈਏ, 100% ਕਾਰਵਾਈ ਹੋਊਗੀ, ਹੋਊਗੀ ਵੀ ਐਨ ਸਖਤ, ਕਿਉਂਕਿ ਲੋਕਾਂ ਦੀ ਜਾਨ ਮਾਲ ਨਾਲ ਜਿਹੜਾ ਬੰਦਾ ਖਿਲਵਾੜ ਕਰੂਗਾ, ਜਿਹੜਾ ਆਪਣੀ ਨੌਕਰੀ ਤੇ ਰਹਿ ਕੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ, ਔਰ ਇਹੋ ਜਿਹੀ ਮੇਜਰ ਗਲਤੀ ਤਾਂ ਦੇਖੋ ਫਿਰ ਉਹ ਇਹ ਗਲਤੀ ਨਹੀਂ, ਇਹ ਗੁਨਾਹ ਆ ਔਰ ਗੁਨਾਹ ਬਖਸ਼ਿਆ ਨਹੀਂ ਜਾਊਗਾ।
ਕਾਰਵਾਈ ਕੀ ਹੋਏਗੀ ਉੱਥੇ ਜੀ?
ਇਸ ਵਕਤ ਸਾਡੇ ਨਾਲ ਮੌਜੂਦ ਨੇ ਪਿੰਡ ਧੈਂਗੜਪੁਰ ਦੇ ਸਾਬਕਾ ਸਰਪੰਚ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ ਔਰ ਜਾਣਾਂਗੇ ਕਿ ਇੱਥੇ ਦੇ ਸਥਿਤੀ ਦੇ ਕੀ ਹਾਲਾਤ ਨੇ ਔਰ ਕਿਹੋ ਜਿਹਾ ਇੱਥੇ ਦਾ ਮਾਹੌਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਚੰਦਰਕਾਂਤਾ, ਸਾਬਕਾ ਸਰਪੰਚ ਆ। ਮੈਂ 10 ਸਾਲ ਇੱਥੇ ਸਰਪੰਚ ਕੀਤੀ ਹੈ ਪਿੰਡ ਧੈਂਗੜਪੁਰ ਦੀ।
ਹੁਣ ਇਸ ਦਰਿਆ ਤੇ ਬੰਨ੍ਹ ਦੇ ਕੀ ਹਾਲਾਤ ਨੇ ਮੌਜੂਦਾ?
ਜਿਹੜੇ ਹੁਣ ਹਾਲਾਤ ਆ ਬੰਨ੍ਹ ਦੇ, ਉਹ ਤਾਂ ਹੈਗੇ ਆ ਬਿਲਕੁਲ ਨਾਜ਼ੁਕ ਸਥਿਤੀ 'ਚ ਆ। ਜੇ ਮੰਨ ਲਓ ਰਾਤੀ ਪਿੰਡ ਵਾਸੀ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਮਦਦ ਨਾ ਕਰਦੇ ਤਾਂ ਬਿਲਕੁਲ ਵੀ ਬੰਨ੍ਹ ਟੁੱਟਿਆ ਹੋਣਾ ਸੀਗਾ। ਇਹ ਸਾਰੇ ਪਿੰਡਾਂ ਵਾਲਿਆਂ ਨੇ ਆ ਕੇ ਹੈਲਪ ਕੀਤੀ ਆ ਤੇ ਰਾਤੀ ਸਾਡੇ ਬੱਚਿਆਂ ਨੇ, ਜਿਨ੍ਹਾਂ ਨੇ ਜੰਗਲਾਤ ਮਹਿਕਮੇ ਤੋਂ ਬਹੁਤ ਸਾਰੇ ਦਰਖਤ ਪੱਟ ਕੇ ਇੱਥੇ ਸਿੱਟੇ ਆ।
ਕਿੰਨੇ ਦਿਨਾਂ ਤੋਂ ਇਹ ਜਿਹੜਾ ਬੰਨ ਨੂੰ ਇੱਥੇ ਦੇ ਕੰਮ ਚੱਲ ਰਿਹਾ ਹੈਗਾ ਤੇ
ਇਹ ਕੰਮ ਤਾਂ ਤੁਸੀਂ ਦੇਖ ਲਓ, ਕੰਮ ਤਾਂ ਇੱਕ ਜਾਬਤਾ ਸੀ। ਹਫ਼ਤਾ ਪਹਿਲਾਂ ਦੇ ਜਿਹੜੇ ਇੱਥੇ ਜਿੰਨੇ ਵੀ ਹੈਗੇ ਆ ਆਪ ਦੇ ਆ, ਚਾਹੇ ਉਹ ਬਲਾਚੌਰ ਤੋਂ ਵਿਧਾਇਕ ਆ ਤੇ ਇੱਥੋਂ ਜਲਵਾਹਾ ਜੀ ਹੈਗੇ ਆ ਸਾਡੇ, ਉਹ ਵੀ ਆਪ ਦੇ ਹੀ। ਉਹਨਾਂ ਦੇ ਬਿਆਨ ਸੀ ਕਿ ਇੱਥੇ ਖਤਰਾ ਕੋਈ ਨਹੀਂ ਆ। ਖਤਰਾ ਨਾ ਹੋਣ ਕਰਕੇ, ਇਦਾਂ ਦੇ ਬਿਆਨਾਂ ਕਰਕੇ ਜਿਹੜੀ ਆ ਪ੍ਰਸ਼ਾਸਨ ਨੇ ਵੀ ਢਿੱਲ ਕਰਤੀ ਵੀ ਇੱਥੇ ਖਤਰਾ ਹੀ ਨਹੀਂ ਸ਼ਾਇਦ। ਪਰ ਜਿਹੜਾ ਹੁਣ ਉਹ ਦਰਿਆ ਸੀ, ਉਹ ਉੱਥੇ ਚੱਲਦਾ ਪਿਆ ਸੀਗਾ। ਤੁਸੀਂ ਦੇਖ ਲਓ, ਪੰਜ ਛੇ ਖੇਤ ਉਹਨੇ ਸਿੱਟ ਦਿੱਤੇ ਆ ਔਰ ਬੂਟੇ ਵੀ ਸਾਰੇ ਸਿੱਟ ਦਿੱਤੇ ਆ। ਲੋਕਾਂ ਦਾ ਨੁਕਸਾਨ, ਜਿਹੜੀਆਂ ਕਰੋੜਾਂ ਦੀ ਜ਼ਮੀਨ ਸੀ ਜਿਹੜੀ ਖਰਾਬ ਹੋ ਚੁੱਕੀ ਆ।
ਲੇਕਿਨ ਪ੍ਰਸ਼ਾਸਨ ਦਾ ਹਜੇ ਵੀ ਕਹਿ ਰਿਹਾ ਹੈ ਕਿ ਕੋਈ ਸਥਿਤੀ ਐਦਾਂ ਦੀ ਨਹੀਂ ਹੈਗੀ ਦੇਖ ਰੇਖ।
ਇਸ ਪ੍ਰਸ਼ਾਸਨ ਨਾਲੋਂ ਜ਼ਿਆਦਾ ਪਤਾ ਪਿੰਡ ਵਾਲਿਆਂ ਨੂੰ ਆ, ਜਿਨ੍ਹਾਂ ਨੇ 88 ਹੰਢਾਈ ਆ। ਹੁਣ ਉਹਨਾਂ ਨੇ ਪਿੰਡ ਵਾਲਿਆਂ ਨੇ ਨੂੰ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹੀ ਸੀ ਕਿ ਆਹ ਜਿਹੜੀ ਆ ਨਾ, ਜਿਹੜੀ ਸਾਡੀ ਆਹ ਵਾਲੀ ਠੋਕਰ ਆ, ਇਹ ਬਲਾਚੌਰ ਚ ਆਉਂਦੀ ਆ, ਇਹ ਬਲਾਚੌਰ ਚ ਆਉਂਦੀ ਆ, ਇੱਧਰ ਕੰਮ ਚਲਾਉਂਦੇ ਆ, ਇਹ ਆ ਇੱਧਰ ਸਾਡਾ ਮਲਕਪੁਰ ਤੇ ਅੰਗੜਪੁਰ ਪੈ ਜਾਂਦਾ। ਜਿਹੜੀ ਇਹ ਠੋਕਰ ਸੀ, ਅਸੀਂ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਜਿਹੜੀ ਇਹ ਠੋਕਰ ਆ, ਇਹ ਬਿਲਕੁਲ ਕਮਜ਼ੋਰ ਆ, ਜਦੋਂ ਪਾਣੀ ਦੀ ਸੱਟ ਲੱਗੂਗੀ ਤੇ ਇਹ ਡਿੱਗ ਜੂਗੀ। ਔਰ ਉਹੀ ਹੋਇਆ, ਰਾਤੀ ਉਹਨੇ ਉੱਥੋਂ ਸਿੱਟਦਾ ਸੀ ਸਵੇਰੇ, ਤਾਂ ਉਹਨੇ ਰਾਤੀ ਇੱਥੋਂ ਸਿੱਟਤਾ।
ਤੁਸੀਂ ਮਤਲਬ ਕਿ ਪਹਿਲਾਂ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਦਾ ਧਿਆਨ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਸੀ ਕਿ
ਬਿਲਕੁਲ ਜੀ, ਬਿਲਕੁਲ, ਇਹ ਸਾਰੀਆਂ ਗੱਲਾਂ ਸਾਰੇ ਪ੍ਰਸ਼ਾਸਨ ਧਿਆਨ ਸੀ, ਐਸਡੀਐਮ ਮੈਡਮ ਦੇ ਧਿਆਨ ਸੀ। ਵਾਰ-ਵਾਰ ਐਸਡੀਐਮ ਬਲਾਚੌਰ ਵੀ ਆਉਂਦੇ ਰਹੇ, ਐਸਡੀਐਮ ਨਵਾਂ ਸ਼ਹਿਰ ਵੀ ਆਉਂਦੇ ਰਹੇ। ਉਹਨਾਂ ਨੂੰ ਵੀ ਇਹ ਗੱਲਾਂ ਕਹੀਆਂ ਸੀਗੀਆਂ ਕਿ ਜਿਹੜਾ ਹੈਗਾ ਆ ਅਸੀਂ ਬਿਲਕੁਲ ਡੇਂਜਰ ਜ਼ੋਨ 'ਚ ਆ, ਸਾਨੂੰ ਸਾਡੀ ਹੈਲਪ ਕੀਤੀ ਜਾਵੇ ਸਾਡੀ।
ਪ੍ਰਸ਼ਾਸਨ ਵੱਲੋਂ ਕੋਈ ਕਾਰਗੁਜ਼ਾਰੀ ਇਸ ਬੰਨ ਬਾਰੇ ਦਿਖਾਈ ਹੋਵੇ, ਕੋਈ ਕੀਤੀ ਗਈ?
ਦੇਖੋ ਜੀ, ਉਹ ਆ ਜਾਂਦੇ ਆ, ਆ ਕੇ ਘੁੰਮ ਕੇ ਚੱਲ ਜਾਂਦੇ। ਹੁਣ ਤਾਂ ਉਹ ਤਾਂ ਆਪਣੇ ਹੇਠਲਿਆਂ ਨੂੰ ਕਹਿ ਜਾਂਦੇ ਆ ਕਿ ਤੁਸੀਂ ਕੰਮ ਕਰੋ। ਹੁਣ ਉਹ ਕੰਮ ਕਰਦੇ ਆ ਜਾਂ ਨਹੀਂ ਕਰਦੇ, ਉਹ ਤਾਂ ਤੁਸੀਂ ਦੇਖ ਹੀ ਲਿਆ।
ਜੇਕਰ ਇਹ ਬੰਨ ਟੁੱਟਦਾ ਆ ਆਉਣ ਵਾਲੇ ਸਮੇਂ 'ਚ, ਜੇ ਸਥਿਤੀ ਜਿਹੜੀ ਆ ਨਾ ਕਾਬੂ 'ਚ ਆਈ, ਤੇ ਕਿੰਨੇ ਕੁ ਪਿੰਡ ਵਾ ਜਿਹੜੇ ਇਸ ਦਰਿਆ ਦੇ, ਇਸ ਪਾਣੀ ਦੇ ਮਾਰ ਹੇਠ ਆਉਣਗੇ?
ਤੁਸੀਂ ਦੇਖੋ, ਜਿਹੜਾ ਤਾਂ ਹੈਗਾ ਆ ਬੈਕ ਪਾਣੀ ਨੇ ਇੱਧਰਲੇ ਬਲਾਚੌਰ ਦੇ ਪਿੰਡ ਆ ਤੇ ਬਲਾਚੌਰ ਦੇ ਪਿੰਡ ਆ, ਉਹ ਵੀ ਪ੍ਰਭਾਵਿਤ ਹੋਣੇ ਆ। ਔਲੀਆਪੁਰ ਹੈਗਾ ਆ ਇਹਦੇ ਨਾਲ, ਤੇ ਇੱਧਰ ਸਾਰੇ ਇੱਧਰ ਮਲਕਪੁਰ ਤੇ
ਕੰਮ 'ਚ ਖਲਲ ਪਾ ਰਹੇ ਹੋ। Media is requested to move outside. Rather than shoot me, I would request you to move outside. Manoj Sahib and ਤੁਹਾਡੇ ਨਾਲ ਜੋ ਖੜੇ ਨੇ। Thank you so much.
ਭਾਈ, ਇਹ ਲੰਗਰ ਦੀ ਜਿਹੜੀ ਸੇਵਾ ਆ, ਇਹ ਸਰਕਾਰ ਵੱਲੋਂ ਆ?
ਨਹੀਂ ਜੀ, ਇਹ ਜਿਹੜੀ ਸੇਵਾ ਆ ਸਾਡੇ ਨਗਰ ਮਜਾਰੀ ਤੋਂ ਬਾਬਾ ਬਾਲਕ ਨਾਥ ਮੰਦਿਰ ਮਜਾਰੀ ਤੇ ਰਾਜਾ ਸਾਹਿਬ, ਇਹ ਡੇਰੇ ਜਿਹੜਾ ਰਾਜਾ ਸਾਹਿਬ ਦਾ ਆ, ਉਹਦੇ ਕੁਝ ਸੇਵਾਦਾਰ ਆ ਜਿਹੜੇ ਸਾਡੇ ਮਜਾਰੀ ਨਗਰ ਦੇ ਵਿੱਚ ਆ, ਇਹ ਉਹਨਾਂ ਵੱਲੋਂ ਸੇਵਾ ਕੀਤੀ ਗਈ ਆ। ਕੱਲ ਵੀ ਸਾਡੇ ਮਜਾਰੀ ਨਗਰ ਦੇ ਵਿੱਚ ਸੇਵਾ ਲੰਗਰ ਦੀ ਚੱਲਦੀ ਸੀ। ਅੱਜ ਸਾਨੂੰ ਪਤਾ ਲੱਗਿਆ ਕਿ ਸਾਡੇ ਇਸ ਬੰਨ ਤੇ ਕਿ ਬਹੁਤ ਵੱਡੀ ਲੰਗਰ ਦੀ ਸੇਵਾ ਦੀ ਲੋੜ ਹੈ, ਤੋਂ ਅਸੀਂ ਗੱਡੀ ਭਰ ਕੇ ਸੇਵਾ ਦੀ ਲੰਗਰ ਦੀ ਇੱਥੇ ਲੈ ਕੇ ਪਹੁੰਚੇ ਹਾਂ ਜੀ।
ਤੇ ਕਿੰਨੇ ਕੁ ਪਰਸਨ ਦਾ ਜਿਹੜਾ ਹੈਗਾ ਇਹ ਪ੍ਰਸ਼ਾਦਾ ਬਣਾਇਆ?
ਨੀਅਰ ਅਬਾਊਟ 700-800 ਬੰਦੇ ਦਾ ਖਾਣਾ ਸਾਡੇ ਕੋਲ ਹੈਗਾ ਜੀ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਜਿੱਦਾਂ ਵੀ ਜਿਹਦਾ ਵੀ ਸਮਾਂ ਲੱਗਦਾ, ਆ ਕੇ ਥੋੜਾ ਥੋੜਾ ਲੰਗਰ ਜ਼ਰੂਰ ਛਕੋ। ਗੁਰੂ ਦਾ ਲੰਗਰ ਸਾਡੇ ਕੋਲ ਚੱਲ ਪਿਆ ਜੀ।
ਜੇ ਸ਼ਾਮ ਨੂੰ ਲੋੜ ਵੀ ਪਈ ਤਾਂ ਆਪਾਂ ਸ਼ਾਮ
ਜੇ ਸਾਨੂੰ ਇਹਦਾ ਇੱਕ ਬੇਨਤੀ ਕਰੂੰਗੇ, ਅਸੀਂ ਜਦੋਂ ਮਰਜ਼ੀ ਸਾਡਾ ਲੰਗਰ ਹੋਰ ਵੀ ਬਣ ਰਿਹਾ, ਅਸੀਂ ਬੇਨਤੀ ਉਹਨਾਂ ਨੂੰ ਕੀਤੀ ਆ ਵੀ ਜਲਦੀ ਤੋਂ ਜਲਦੀ ਲੰਗਰ ਹੋਰ ਤਿਆਰ ਕਰੋ। ਅਸੀਂ ਸ਼ਾਮ ਨੂੰ ਵੀ ਲੰਗਰ ਲੈ ਕੇ ਦੁਬਾਰਾ ਫਿਰ ਇੱਥੇ ਪਹੁੰਚਾਂਗੇ ਜੀ।
ਹਾਂ ਹਾਂ, ਇਧਰ ਆ ਤੇ।
ਤੇ ਰਾਜਾ ਸਾਹਿਬ ਮਜਾਰੇ ਦੇ ਸਾਰੇ ਸੇਵਾਦਾਰ ਆ। ਤਾਪੀ ਭਾਜੀ, ਤਾਪੀ ਭਾਜੀ ਕਿੱਥੇ ਆ?
ਸਵੇਰੇ ਤਾਂ ਉਹ ਅੱਧ ਤੱਕ ਤਾਂ।
ਮੈਂ ਸਮੂਹ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ, ਨਵਾਂ ਸ਼ਹਿਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਜੋ ਬਰਸਾਤ ਦੀ ਸਿਚੁਏਸ਼ਨ ਬਣੀ ਹੋਈ ਹੈ, ਜੋ ਪਾਣੀ ਦੀ ਜੋ ਬਹੁਤ ਜ਼ਿਆਦਾ ਬਹੁਤਾਇਤ ਮਾਤਰਾ ਦੇ ਵਿੱਚ ਪਾਣੀ ਆ ਰਿਹਾ ਹੈਗਾ, ਉਹਦੇ ਬਾਰੇ ਇੱਕ ਅਵਗਤ ਕਰਾਉਣਾ ਚਾਹਾਂਗਾ। ਸਾਡੇ ਜ਼ਿਲ੍ਹੇ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਨਾਲ ਜੋ ਹੈਗਾ ਪਾਣੀ ਦਾ ਸਤਰ ਜਿਹੜਾ ਹੈਗਾ ਪਿਛਲੇ 24 ਘੰਟਿਆਂ ਦੇ ਦੌਰਾਨ ਵਧਿਆ ਸੀਗਾ, ਜੋ ਤਕਰੀਬਨ ਜਿਹੜਾ 45,000 ਕਿਊਸਿਕ ਚੱਲ ਰਿਹਾ ਸੀਗਾ, ਉਹ 1.25 ਲੱਖ ਦੇ ਕਰੀਬ ਕੱਲ ਸ਼ਾਮ ਤੱਕ, ਕੱਲ ਰਾਤ ਤੱਕ ਜੋ ਹੈ ਪਾਣੀ ਦਾ ਪ੍ਰਵਾਹ ਸੀਗਾ, ਉਹ ਹੁਣ ਕਾਫੀ ਜ਼ਿਆਦਾ ਘਟ ਕੇ 65,000 ਕਿਊਸਿਕ ਦੇ ਉੱਪਰ ਆ ਗਿਆ ਹੈਗਾ। ਕੁਝ ਇੱਕ ਲੋਕੇਸ਼ਨਸ ਹੈਗੀਆਂ ਨੇ ਜਿਹਦੇ ਉੱਤੇ ਥੋੜੀ ਜੀ ਕ੍ਰਿਟੀਕਲ ਹਾਲਾਤ ਬਣੇ ਸੀਗੇ। ਉੱਥੇ ਵੀ ਜਿਹੜੀਆਂ ਆਪਣੀਆਂ ਐਡਮਿਨਿਸਟ੍ਰੇਸ਼ਨ ਹੈਗੀ ਹੈ, ਡਰੇਨੇਜ ਡਿਪਾਰਟਮੈਂਟ ਹੈਗਾ, ਇਹ ਸਾਰਿਆਂ ਨੇ ਜਿਹੜੇ ਉਸ ਲੋਕ ਉੱਥੇ ਦੇ ਪਿੰਡ ਦੇ ਲੋਕ ਸੀਗੇ, ਉਹ ਸਾਰਿਆਂ ਨਾਲ ਰਲ ਕੇ ਕਾਫੀ ਜਿਹੜਾ ਹੈਗਾ ਪੂਰੀ ਰਾਤ ਤੇ ਕੱਲ੍ਹ ਪੂਰਾ ਦਿਨ ਕੰਮ ਕਰਦੇ ਰਹੇ ਹੈਗੇ ਨੇ ਤੇ ਉਹਦੇ ਨਾਲ ਜਿਹੜੇ ਵੀ ਆਪਣੇ ਕੋਲ ਬੰਨ੍ਹ ਜਾਂ ਜਿਹੜੇ ਆਪਣੇ ਕੋਲ ਕੋਈ ਸਟਰਕਚਰ ਬਣੇ ਹੋਏ ਸੀਗੇ ਫਲੱਡ ਨੂੰ ਕੰਟਰੋਲ ਕਰਨ ਦੇ, ਉਹਨਾਂ 'ਚ ਜੋ ਨੁਕਸਾਨ ਹੋਇਆ ਸੀਗਾ, ਉਹਨੂੰ ਅਸੀਂ ਕੁਝ ਹੱਦ ਤੱਕ ਵਾਪਸ ਰਿਪੇਅਰ ਕੀਤਾ ਹੈਗਾ। ਦੋ ਤਿੰਨ ਲੋਕੇਸ਼ਨਸ ਥੋੜ੍ਹੀਆਂ ਕ੍ਰਿਟੀਕਲ ਸੀਗੀਆਂ, ਬੇਲਾ ਤਾਜੇਵਾਲ, ਬਲਾਚੌਰ ਵਾਲੇ ਪਾਸੇ, ਤੇ ਦੂਜੀ ਜਿਹੜੀ ਲੋਕੇਸ਼ਨ ਸੀਗੀ ਉਹ ਧੰਗੜਪੁਰ ਸੀਗੀ। ਧੰਗੜਪੁਰ ਦੇ ਵਿੱਚ ਤੇ ਦੋਵੇਂ ਲੋਕੇਸ਼ਨਸ ਮੈਂ ਅੱਜ ਵਿਜ਼ਿਟ ਕਰਕੇ ਆਇਆ ਹੈਗਾ। ਧੰਗੜਪੁਰ ਦੇ ਵਿੱਚ ਕਾਫੀ ਜਿਹੜੀ ਹੈਗੀ ਲੇਬਰ ਉੱਥੇ ਕੰਮ ਕਰ ਰਹੀ ਹੈਗੀ ਹੈ ਤੇ ਉੱਥੇ ਜੋ ਵੀ ਸਟਰੈਂਥਨਿੰਗ ਕੰਮ ਕਰਨੇ ਹੈਗੇ ਨੇ, ਉਹ ਅਸੀਂ ਕਰ ਰਹੇ ਹੈਗੇ ਹਾਂ। ਪਿੰਡ ਦੇ ਲੋਕੀ ਉੱਥੇ ਬਹੁਤ ਵੱਡੀ ਤਾਦਾਦ ਵਿੱਚ ਮੌਜੂਦ ਨੇ, ਆਪਣੇ ਪਰਸਨਲ ਟਰੈਕਟਰ, ਟਰਾਲੀਜ਼ ਉਹਨਾਂ ਨੇ ਉੱਥੇ ਕੰਮ ਤੇ ਲਾਈਆਂ ਹੋਈਆਂ ਹੈਗੀਆਂ ਨੇ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਉੱਥੇ ਜੋ ਵੀ ਚੀਜ਼ਾਂ ਨੂੰ ਠੀਕ ਕਰਨਾ ਹੈਗਾ, ਉਸ ਪਾਸੇ ਕੰਮ ਜਾਰੀ ਹੈਗਾ। ਐਸਡੀਐਮ ਸਾਹਿਬਾਨ ਮੌਕੇ ਤੇ ਹੈਗੇ ਨੇ। ਬੇਲਾ ਤਾਜੇਵਾਲ ਦੇ ਵਿੱਚ ਵੀ ਡਰੇਨੇਜ ਮਹਿਕਮੇ ਦੀ ਟੀਮ ਪਹੁੰਚ ਗਈ ਹੈਗੀ ਹੈ। ਉੱਥੇ ਜਿਹੜੇ ਕਿ ਬੂਟੇ ਵੱਢਣੇ ਹੈਗੇ ਨੇ ਜਾਂ ਜੋ ਉੱਥੇ ਕ੍ਰੇਟ, ਜੰਬੋ ਬੈਗਸ ਨੂੰ ਯੂਜ਼ ਕਰਕੇ ਉੱਥੇ ਕ੍ਰੇਟ ਲਾਈਕ ਸਟਰਕਚਰ ਕ੍ਰੀਏਟ ਕਰਨੇ ਨੇ, ਉਹ ਸਾਰਿਆਂ ਜਿਹੜੀ ਚੀਜ਼ਾਂ ਦਾ ਜਿਹੜਾ ਕੰਮ ਹੈਗਾ ਉੱਥੇ ਚੱਲ ਰਿਹਾ ਹੈਗਾ। ਸੋ ਮੈਂ ਜ਼ਿਲ੍ਹਾ ਨਿਵਾਸੀਆਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਹੈਗਾ ਕਿ ਕੱਲ੍ਹ ਜੋ ਕਿ ਬਹੁਤ 1.25 ਲੱਖ ਕਿਊਸਿਕ ਦੇ ਕਰੀਬ ਪਾਣੀ ਸੀਗਾ, ਉਹ ਅਸੀਂ ਬੜੇ ਵਧੀਆ ਤੇ ਸੁਚੱਜੇ ਢੰਗ ਨਾਲ ਜਿਹੜਾ ਹੈਗਾ ਪਾਣੀ ਸਾਡੇ ਜ਼ਿਲ੍ਹੇ ਦੇ ਵਿੱਚੋਂ ਪਾਸ ਕਰ ਗਿਆ ਹੈਗਾ। ਹੁਣ ਜੇ ਅੱਗੇ ਪਾਣੀ ਜਿਹੜਾ ਹੈਗਾ ਜਿਵੇਂ ਹੁਣ 65,000 ਚੱਲ ਰਿਹਾ ਤੇ ਜੇ ਹੋਰ ਘਟਦਾ ਰਿਹਾ ਤੇ ਸਾਡੇ ਵਾਸਤੇ ਜੋ ਸਿਚੁਏਸ਼ਨ ਹੈ ਉਹ ਕਾਫੀ ਨਾਰਮਲ ਰਹੇਗੀ ਤੇ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ 24 ਘੰਟੇ ਜਿਹੜਾ ਹੈਗਾ ਫਲੱਡ ਸਿਚੁਏਸ਼ਨ ਨੂੰ ਮੋਨੀਟਰ ਕਰ ਰਿਹਾ ਹੈਗਾ ਤੇ ਪਿੰਡ ਦੇ ਜਿਹੜੇ ਲੋਕੀ ਨੇ, ਏਰੀਆ ਦੇ ਲੋਕੀ ਨੇ, ਲੋਕਲ ਨਿਵਾਸੀ ਨੇ, ਲੋਕਲ ਜਿਹੜੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੇ, ਉਹ ਸਾਰੇ ਜਿਹੜੇ ਹੈਗੇ ਨੇ ਮੌਕੇ ਦੇ ਉੱਤੇ, ਫੀਲਡ ਦੇ ਉੱਤੇ ਹੈਗੇ ਨੇ ਤੇ ਉਹ ਕਿਸੇ ਤਰੀਕੇ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Thank you.
Hello, ਇੱਧਰ ਆਇਓ। ਆ ਬੈਕ ਕਰਕੇ ਲਾਇਓ।
ਸਾਡੀ ਸਾਡੀ ਰਹਿਣ ਦੇ ਉੱਪਰ ਉਹਨਾਂ ਦੀ ਬਣਾ।
ਸਾਨੂੰ ਕਹਿੰਦੇ ਰਾਤੀ 4:30, 4:30 ਹੋਏ ਗਏ।
ਉਹ ਸਾਹਿਬ ਦੀ ਉਧਰ ਲੱਗ ਗਏ ਯਾਰ।
ਮੈਂ ਕਿਹਾ ਦੇਖਿਓ ਮੋਹਰੇ।
ਓ ਇਸ਼ੂ, ਓਏ ਇਸ਼ੂ, ਓ ਪਰੇ ਇੱਧਰ
ਇਹ ਕੀ ਲੈ ਕੇ ਆਂਦਾ ਤੁਸੀਂ?
ਇਹ ਰੇਤਾ ਭਰ ਕੇ ਲਿਆਂਦਾ ਥੈਲਿਆਂ 'ਚ ਜੀ।
ਤੁਹਾਡਾ ਕੀ ਨਾਂ ਆ?
ਓਂਕਾਰ ਸਿੰਘ ਰਾਣੇਵਾਲ ਤੋਂ ਜੀ।
ਰਾਏ?
ਓਂਕਾਰ ਸਿੰਘ ਰਾਣੇਵਾਲ, ਪਿੰਡ ਰਾਣੇਵਾਲ।
ਰਾਣੇਵਾਲ ਤੋਂ। ਕਿੰਨੇ ਕੁ ਜਿਹੜੇ ਆ ਇਹਦੇ ਵਿੱਚ ਆ ਜਾਂਦੇ, ਇੱਕ ਵਾਰੀ ਤੁਸੀਂ ਲਿਆਨੇ ਆ?
400 ਥੈਲਾ ਲਿਆਂਦਾ।
400 ਥੈਲਾ ਹੁਣ ਲੈ ਕੇ ਆਂਦਾ। ਕਿੰਨੇ ਕੁ ਗੇੜੇ ਲਾਤੇ?
ਆ ਪਹਿਲਾ ਗੇੜਾ ਲੈ ਕੇ ਆਏ ਜੀ।
ਪਹਿਲਾ ਗੇੜਾ ਲੈ ਕੇ।
ਸ਼ੁਰੂਆਤ ਕੀਤੀ ਆ, ਹੋਰ ਲਾਵਾਂਗੇ।
ਤੇ ਕੋਈ ਅਨਾਉਂਸਮੈਂਟ ਹੋਈ ਆ, ਤੁਸੀਂ ਉਹ ਸੁਣ ਕੇ ਆਏ ਆ ਕਿ ਵੈਸੇ ਹੀ?
ਨਹੀਂ, ਵੈਸੇ ਆਏ ਆ, ਸਾਡੇ ਲੋਕਲ ਹੀ ਆ ਜੀ।
ਅੱਛਾ ਜੀ।
ਠੀਕ ਹੈ।
ਉਂਗਲਾਂ ਤੇ ਨਚਾਈ ਜਾਂਦਾ। ਜੇ ਮੀਡੀਆ ਨਾ ਇੱਥੇ ਆਵੇ ਨਾ, ਤੇ ਅਸੀਂ ਤਾਂ ਬੇਟ ਵਾਲੇ ਗਏ। ਇਹ ਹੁਣ ਕਹੀ ਤੇ ਜਾਂਦੇ ਮੀਡੀਆ ਚੱਲ ਜਵੇ ਤਾਂ ਰੌਲਾ ਰੱਪਾ ਪੈਂਦਾ।
ਤਾਂ ਭਜਾ ਰਹੇ ਮੀਡੀਆ ਨੂੰ।
ਉਹ ਮੀਡੀਆ ਨਹੀਂ ਭਜਾਣਾ, ਮੀਡੀਆ ਇੱਥੇ ਰਹੂਗਾ। ਮੀਡੀਆ ਸਾਡੀ ਸੁਣਦਾ। ਜੇ ਮੀਡੀਆ ਨਹੀਂ ਨਾ ਸੁਣਦਾ ਹੁੰਦਾ ਤੇ ਇੱਥੇ ਅੱਜ ਦੇਖੋ ਸਵੇਰੇ ਅਸੀਂ ਛਿੱਤਰ ਪ੍ਰਧਾਨ ਹੋ ਕੇ ਡੀਸੀ ਸਾਹਿਬ ਨੂੰ ਮੰਗਾਇਆ, ਆਉਂਦੇ ਹੀ ਨਹੀਂ ਇੱਥੇ, ਕੋਈ ਸੁਣਦਾ ਹੀ ਨਹੀਂ ਸਾਡੀ।
ਜਿਹੜੇ ਜਿਹੜੇ ਸਮਾਜ ਸੇਵੀ ਮੂਹਰੇ ਹੋ ਕੇ ਫੋਟੋ ਹੀ ਖਿਚਵਾ ਰਹੇ ਆ।
ਉਹ ਐਸਡੀਓ ਉਹ ਬਸ ਫੋਟੋ ਖਿਚਾਉਣ ਵਾਲੇ ਆ ਇੱਥੇ। ਐਸਡੀਓ ਦਾ, ਉਹ ਜਿਹੜਾ ਐਸਡੀਓ ਇਹਨਾਂ ਦਾ ਡਰੇਨ ਵਾਲਾ, ਉਹ ਰਜਿੰਦਰਪਾਲ ਹੈ ਉਹਦਾ ਨਾਂ।
ਰਜਿੰਦਰਪਾਲ।
ਉਹਨੂੰ ਉਹ ਸਭ ਕੁਝ ਉਹੀ ਆ, ਹੋਲੀ ਸੋਲੀ ਚੀਫ ਮਿਨਿਸਟਰ ਵੀ ਉਹੀ ਆ। ਮੈਂ ਤਾਂ ਸਵੇਰੇ ਉਹਨੂੰ ਦੇਖ ਲਿਆ ਸਿਰਫ 1 ਘੰਟੇ ਜਾ ਕੇ।
ਸਾਰਾ
ਚੀਫ ਮਿਨਿਸਟਰ ਭਗਵੰਤ ਮਾਨ ਹੈ।
ਉਹ ਭਗਵੰਤ ਮਾਨ ਨੂੰ ਨਹੀਂ ਮੰਨਦਾ ਉਹ। ਜੇ ਉਹ ਚੀਫ ਮਿਨਿਸਟਰ ਨਾ ਹੋਵੇ ਤਾਂ ਇੱਥੇ ਕੋਈ ਸੁਣ ਆ। ਸਾਡੀ ਲੇਬਰ ਲੱਗੀ ਪਿੰਡਾਂ ਦੀ, ਅਸੀਂ ਤਾਂ ਤਾਜੋਵਾਲ ਤੋਂ ਆ ਕੇ ਇੱਥੇ ਲੇਬਰ ਲਾਈ ਆ।
ਪ੍ਰਸ਼ਾਸਨ ਤੋਂ ਕੋਈ ਬੰਦੇ ਨਹੀਂ ਹੈ।
ਪ੍ਰਸ਼ਾਸਨ ਦੇ ਦੋ ਕੁ ਦਿਨ ਜਿਹਨਾਂ ਨੂੰ ਦੂਜੀਆਂ ਪਾਈਆਂ ਤੇ ਉਹ ਕਹਿੰਦਾ ਮੇਰੇ ਬੰਦੇ ਆ ਰਹੇ ਰੋਪੜ ਤੋਂ। ਇਹ ਡੀਸੀ ਸਾਹਿਬ ਨੇ ਕਿਹਾ ਵੀ, ਮੈਂ ਕਿਹਾ ਜੀ ਡੀਸੀ ਸਾਹਿਬ, ਇੱਥੇ ਠੇਕੇਦਾਰ ਨੂੰ ਕੰਮ ਦਿਓ। ਇਹ ਹਮੇਸ਼ਾ ਬੰਨਾਂ ਦਾ ਕੰਮ ਜਿਹੜਾ ਹੁੰਦਾ ਨਾ, ਇਹ ਠੇਕੇਦਾਰਾਂ ਨਾਲ ਚੱਲਦਾ। ਠੇਕੇਦਾਰ ਆਪਣੀ ਲੇਬਰ ਲਾ ਕੇ ਤੁਹਾਡੇ ਕੋਲ ਪੈਸੇ ਲਊਗਾ।
ਉਹ ਤਾਂ ਹੁਸ਼ਿਆਰਪੁਰ ਦਾ ਬੇਲਦਾਰ ਰੱਖਿਆ, ਉਹਨੂੰ ਰੱਖਿਆ ਨਾ।
ਉਹ ਕੁਛ ਵੀ ਨਹੀਂ ਜੀ, ਕਾਹਦਾ ਉਹਦਾ ਐਵੇਂ ਐਸਡੀਓ, ਕੋਈ ਬੇਲਦਾਰ ਨਹੀਂ, ਕੋਈ ਕੁਛ ਨਹੀਂ, ਐਵੇਂ ਉਹ ਤਾਂ ਪੈਸੇ ਖਾਣ ਵਾਲੀ ਗੱਲ ਆ। ਉਹਨੇ ਪੰਜਾਂ ਦੇ ਸਾਡੀ ਲੇਬਰ ਸਾਡੇ ਪਿੰਡਾਂ ਦੀ ਕੰਮ ਕਰਦੀ ਆ, ਇੱਥੇ ਪਾ ਦਊਗਾ 500 ਬੰਦਾ ਕੰਮ ਕਰ ਰਿਹਾ।
ਅੱਛਾ।
ਉਹਨੂੰ ਕਿਹਾ ਲੇਬਰ ਦੱਸੋ ਕਿੱਥੇ ਆ, ਕਹਿੰਦਾ ਆਉਣ ਵਾਲੀ ਆ। ਅਜੇ ਤੱਕ ਦੱਸੋ ਕਿਹੜੀ ਲੇਬਰ ਆਈ ਉਹਦੀ? ਉਹ ਐਸਡੀਓ ਹੈ ਨਹੀਂ ਤੇ ਲੇਬਰ ਕਿੱਥੋਂ ਆਉਣੀ ਆ? ਬਟ ਮੀਡੀਆ ਵਾਲੇ ਸਾਡੀ ਇਹ ਗੱਲ ਪਹੁੰਚਾਓ।
ਹੁਣ ਤਾਂ ਭਜਾ ਰਹੇ ਸਾਰੇ ਮੀਡੀਆ ਵਾਲੇ ਨੂੰ।
ਹਾਂਜੀ, ਹਾਂਜੀ, ਇਹ ਬਹੁਤ ਇੱਥੇ ਇਹ ਨਹੀਂ ਤੇ ਜੇ ਅਗਰ ਇੱਥੋਂ ਕਿਤੇ ਮਾੜਾ ਜਿਹਾ ਹਿੱਲ ਗਿਆ, ਸਾਰਾ ਬੇਟ ਤਬਾਹ ਹੋ ਜਾਣਾ। ਰਾਹੋਂ ਦੇ ਉੱਪਰ ਦੀ ਪਾਣੀ ਜਾਣਾ। ਅੱਗੇ ਹੈਡ ਬੰਨਿਆ ਆ ਮਾਛੀਵਾੜੇ ਤੋਂ, ਜਿਹੜਾ ਰਾਹੋਂ ਤੋਂ ਪੁਲ ਬੰਨਿਆ ਨਾ, ਉਹ 'ਚ ਸੜਕ।
ਹਾਂਜੀ।
ਅੱਗੇ ਤਾਂ ਸੀਗੀ 88 ਚ ਖੁੱਲ੍ਹਾ ਹੀ, ਸ਼ਰੇਆਮ ਪਾਣੀ ਜਾਂਦਾ ਸੀ। ਹੁਣ ਨਹੀਂ ਜਾਣਾ, ਹੁਣ ਤਾਂ ਪੁਲੀ ਚੋਂ ਕਿੰਨਾ ਕੁ ਪਾਣੀ ਨਿਕਲ ਜਾਣਾ।
ਠੀਕ।
ਆਪਣੇ ਕੋਲ यहाँ पे ਕੋਈ ਜੰਬੋ।